ਮੈਨੂੰ ਕਾਲ ਆਈ ਸੀ ਅਨਨੋਨ ਨੰਬਰ ਤੋਂ। ਉਹ ਕਹਿੰਦੇ ਜੀ ਮੈਨੂੰ ਤੁਹਾਡਾ ਨੰਬਰ ਤੁਹਾਡੇ ਹਸਬੈਂਡ ਨੇ ਦਿੱਤਾ ਸੀਗਾ।
किसने दिया था आपको मेरा नंबर?
आपके हस्बैंड ने दिया था, भाई साहब ने आपका नंबर भाभी जी। जी उनकी कुछ पेमेंट थी मेरे पास 25,000 की ना, जो वो करनी थी भाभी जी।
जी जी।
एक्चुअली उनके नंबर पे हुआ नहीं तो उन्होंने आपका नंबर दिया था।
ਜਦੋਂ ਉਹਨਾਂ ਨੇ ਮੈਨੂੰ ਇਵੇਂ ਕਿਹਾ ਕਿ ਮੈਨੂੰ ਤੁਸੀਂ ਸਕੈਨਰ ਸੈਂਡ ਕਰ ਦਿਓ, ਕਿਉਂਕਿ ਇਸ ਬਾਰੇ ਮੈਨੂੰ ਪਹਿਲਾਂ ਹੀ ਨੌਲੇਜ ਸੀਗੀ, ਅਤੇ ਫਿਰ ਮੈਂ ਆਪਣਾ ਅਕਾਊਂਟ ਸਾਰਾ ਖਾਲੀ ਕਰਕੇ ਉਹਨਾਂ ਨੂੰ ਆਪਦਾ ਸਕੈਨਰ ਸੈਂਡ ਕਰ ਦਿੱਤਾ।
ਜੀ ਜੀ।
ਸਕੈਨਰ ਸੈਂਡ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਖਾਤੇ ਦੇ ਵਿੱਚ 20,000 ਦਾ ਮੈਸੇਜ ਸੈਂਡ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ, ma'am sorry sorry, by mistake ਮੇਰੇ ਚਸ਼ਮਾ ਲੱਗਣ ਦੇ ਕਾਰਨ ਮੇਰੇ ਕੋਲ 5000 ਦੀ ਜਗ੍ਹਾ 50,000 ਦੀ ਅਮਾਊਂਟ ਸੈਂਡ ਹੋ ਗਈ ਹੈ, ਠੀਕ ਹੈ, ਤੁਸੀਂ ਮੈਨੂੰ 45,000 ਰੁਪਇਆ ਗੂਗਲ ਪੇ ਵਾਪਸ ਕਰ ਦਿਓ।
ਹੂੰ। ਜੀ। ਹੂੰ।
हाँ चेक करो, मैंने 20 कर दिया, 5 और करो, मैसेज आ गया होगा आपको, चेक कर लो। ओ शिट है भगवान। Hello sorry, hello hello वो चेक करना, 5 में 50 हो गया, दोबारा क्या है 5 की जगह 50 हो गया है भगवान।
hello.
ऐसा करो आपने 25 लो, 45 रिटर्न कर दो भाभी जी।
ਠੀਕ ਹੈ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਦੇਖੋ ਜੀ, ਮੈਨੂੰ ਪਤਾ ਹੈ ਤੁਸੀਂ ਕੀ ਕਰ ਰਹੇ ਹੋ, ਕੀ ਨਹੀਂ ਕਰ ਰਹੇ ਹੋ ਨਾ, ਤੁਸੀਂ ਕੌਣ ਹੋ ਹੈ ਨਾ, ਮੈਨੂੰ ਸਭ ਪਤਾ ਤੁਸੀਂ ਮੇਰਾ ਕੀ ਫਰੋਡ ਕਰਨਾ ਚਾਹੁੰਦੇ ਹੋ, ਸਕੈਮ ਕਰਨਾ ਚਾਹੁੰਦੇ ਹੋ।
ਜੀ।
ਫਿਰ ਉਹਨਾਂ ਨੇ ਆਪਣੇ ਮੂੰਹੋਂ ਇਹ ਗੱਲ ਕਬੂਲ ਕੀਤੀ ਕਿ ਹਾਂਜੀ, ਅਸੀਂ ਡੇਲੀ ਦਾ 3 ਕਰੋੜ ਦਾ ਸਕੈਮ ਕਰਦੇ ਹਾਂ, ਤੁਹਾਡੀ ਕਿਸਮਤ ਵਧੀਆ ਹੈ ਕਿ ਤੁਸੀਂ ਬਚ ਗਏ ਹੋ, ਕਿਉਂਕਿ ਤੁਹਾਨੂੰ ਇਸ ਬਾਰੇ ਪਹਿਲਾਂ ਹੀ ਨੌਲੇਜ ਸੀਗੀ।
ਠੀਕ ਹੈ। ਹੂੰ।
मैडम 2-3 करोड़ घपलो करे हम दिन में।
ਤੁਹਾਨੂੰ
ਅਤੇ ਸਾਡੀ ਟੀਮ 'ਚ 300 ਮੈਂਬਰ ਆ।
ਅੱਛਾ, ਉਹਨਾਂ ਦੀ ਟੀਮ ਦੇ ਵਿੱਚ 300 ਮੈਂਬਰ ਕੰਮ ਕਰਦੇ ਆ।
ਜੀ। ਜੀ, 300 ਮੈਂਬਰ ਕੰਮ ਕਰਦੇ ਆ ਅਤੇ ਖੇਤਾਂ ਦੇ ਵਿੱਚ ਉਹ ਲੈਪਟੋਪ ਲੈ ਕੇ ਇਵੇਂ ਹੀ ਬੈਠੇ ਰਹਿੰਦੇ।
ਹੂੰ।
ਉਹਨੇ ਮੇਰੇ ਨਾਲ ਇਹ ਗੱਲ ਸ਼ੇਅਰ ਕੀਤੀ ਹੈ ਕਿ ਕਿਹਾ ਕਿ ਅਸੀਂ ਅੱਧਾ ਪੰਜਾਬ ਠੱਗ ਚੁੱਕੇ ਹਾਂ, ਅੱਜ ਤੱਕ ਸਾਨੂੰ ਕੋਈ ਵੀ ਪੁਲਿਸ ਵਾਲਾ, ਕੋਈ ਵੀ CID ਅਫਸਰ, ਕੋਈ ਵੀ ਸਾਨੂੰ ਫੜ ਨਹੀਂ ਸਕਦਾ।
ਅੱਧਾ ਪੰਜਾਬ।
ਤੱਕ ਕਿ ਉਹਨਾਂ ਨੇ ਐਵੇਂ ਕਿਹਾ ਹੈ ਕਿ ਜਿਹੜਾ ਤੁਸੀਂ ਮੈਨੂੰ ਸਕੈਨਰ ਸੈਂਡ ਕੀਤਾ ਸੀਗਾ ਪੇਮੈਂਟ ਲਈ, ਜੇ ਤੁਸੀਂ ਉਸ ਤੋਂ ਬਾਅਦ ਉਹਦੇ ਵਿੱਚ ਪੇਮੈਂਟ ਪਾਉਂਦੇ ਹੋ ਤਾਂ ਉਹ ਤੁਹਾਡੀ ਪੇਮੈਂਟ ਕੱਟੀ ਜਾਏਗੀ।
ਹੂੰ। ਹੂੰ। ਠੀਕ ਹੈ, ਇੰਨੇ ਤਕੜਾ ਸਿਸਟਮ ਬਣਾਇਆ ਹੋਇਆ।
ਵੀ ਇੰਨਾ ਤਗੜਾ ਸਿਸਟਮ ਹੈ ਉਹਨਾਂ ਕੋਲ ਕਿ ਜੇ ਅਸੀਂ ਦੁਬਾਰਾ ਵੀ ਉਸ 'ਚ ਪੇਮੈਂਟ ਪਾਉਂਦੇ ਹਾਂ ਤਾਂ ਉਹ ਪੇਮੈਂਟ ਤੁਹਾਡੀ ਕੱਟੀ ਜਾਊਗੀ, ਖਾਤੇ 'ਚ ਕੱਖ ਨਹੀਂ ਰਹੇਗਾ।
ਸਿਰਫ ਤੁਹਾਨੂੰ ਇੱਕ ਮੈਸੇਜ ਭੇਜਿਆ ਕਿ ਤੁਹਾਡੇ ਅਕਾਊਂਟ ਵਿੱਚ 20,000 ਆ ਗਿਆ, ਫਿਰ 50,000 ਆ ਗਿਆ, ਉਹ ਸਿਰਫ ਮੈਸੇਜ ਸੀਗੇ ਐਡਿਟ ਕੀਤੇ ਹੋਏ।
ਜੀ, ਸਿਰਫ ਉਹ ਮੈਸੇਜ ਸੀ ਐਡਿਟ ਕੀਤੇ, ਕੋਈ ਅਮਾਊਂਟ ਨਹੀਂ ਆਈ, ਕਿਉਂਕਿ ਮੈਂ ਸੇਮ ਟਾਈਮ 'ਤੇ ਉਹ ਮੈਸੇਜ ਦੀ ਆਪਣੇ ਹਸਬੈਂਡ ਨੂੰ ਸਕਰੀਨਸ਼ੋਟ ਦੇ ਕੇ ਉਹਨਾਂ ਤੋਂ ਆਪਣੀ ਅਕਾਊਂਟ ਡਿਟੇਲ ਚੈੱਕ ਕਰਵਾਈ। ਉਸ ਟਾਈਮ ਕੋਈ ਪੇਮੈਂਟ ਨਹੀਂ ਸੀ ਮੇਰੇ ਅਕਾਊਂਟ ਦੇ ਵਿੱਚ।
ਹੂੰ। ਉਹ ਗੱਲ ਇਸ ਤਰ੍ਹਾਂ ਕਰਦੇ ਆ ਜਿਵੇਂ ਕਿ ਪੂਰਾ ਵਿਸ਼ਵਾਸ ਦਵਾ ਦਿੰਦੇ ਆ ਕਿ ਅਸੀਂ ਜਾਣਦੇ ਹਾਂ ਤੁਹਾਨੂੰ।
ਪੂਰਾ ਵਿਸ਼ਵਾਸ ਦਿਵਾ ਕੇ ਉਹ ਇਵੇਂ ਗੱਲ ਕਰਦੇ ਨੇ ਕਿ ਭਾਬੀ ਜੀ ਮੈਂ ਉਹ ਗੱਲ ਕਰ ਰਿਹਾ ਜੀ, ਡਾਕਟਰ ਮਨੋਜ ਗੁਪਤਾ ਕਹਿ ਕੇ ਉਹਨੇ ਆਪਣਾ ਨਾਮ ਦੱਸਿਆ ਕਿ ਮੈਂ ਡਾਕਟਰ ਮਨੋਜ ਗੁਪਤਾ ਗੱਲ ਕਰ ਰਿਹਾ, ਐਵੇਂ ਮੈਂ ਵੀਰ ਜੀ ਦਾ ਦੋਸਤ ਹੈ ਅਤੇ ਭਾਬੀ ਜੀ ਮੈਂ ਤੁਹਾਨੂੰ ਪੈਸੇ ਸੈਂਡ ਕਰ ਰਿਹਾ ਉਹਨਾਂ ਦੇ ਦਿੱਤੇ ਹੋਏ।
ਹੂੰ। ਠੀਕ ਹੈ। ਹੂੰ। Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਇਹਨਾਂ ਦਿਨਾਂ ਵਿੱਚ ਤੁਹਾਡੇ ਧਿਆਨ ਵਿੱਚ ਹੋਊਗਾ ਕਿ ਜਦ ਵੀ ਆਪਾਂ ਕਿਸੇ ਨੂੰ ਕਾਲ ਲਾਉਂਦੇ ਹਾਂ ਤਾਂ ਉਸ ਤੋਂ ਪਹਿਲਾਂ ਇੱਕ ਆਪਾਂ ਨੂੰ ਮੈਸੇਜ ਦਿੰਦੀ ਹੈ ਜਿਹੜੀ ਕੰਪਨੀ ਕਿ ਜੇਕਰ ਕਿਸੇ ਦੀ ਵੀ ਤੁਹਾਨੂੰ ਅਨਨੋਨ ਕਾਲ ਆਉਂਦੀ ਹੈ, ਉਹ ਸਿਮ ਬੰਦ ਕਰਨ ਨੂੰ, ਬੈਂਕ ਅਕਾਊਂਟ ਦੀ ਡਿਟੇਲ ਮੰਗਦੇ ਆ, ਤਾਂ ਉਹਦੀ ਤੁਸੀਂ ਕੋਈ ਜਾਣਕਾਰੀ ਸਾਂਝੀ ਨਾ ਕਰੋ ਤੇ ਨੰਬਰ ਤੇ ਕੰਪਲੇਂਟ ਕਰੋ। ਉਹਦਾ ਮਕਸਦ ਇਹ ਹੈ ਕਿਉਂਕਿ ਭਾਰਤ ਦੇ ਵਿੱਚ ਇਸ ਵਕਤ ਜਿਹੜੇ ਸਕੈਮ ਹੈ ਉਹ ਵੱਡੇ ਪੱਧਰ ਤੇ ਹੋ ਰਹੇ ਨੇ, ਫੋਨ ਕਾਲਾਂ ਆਉਂਦੀਆਂ ਨੇ, ਲਿੰਕ ਭੇਜੇ ਜਾਂਦੇ ਨੇ, ਬੜਾ ਕੁਝ ਹੁੰਦਾ। ਉਹਨਾਂ ਦੇ ਵਿੱਚੋਂ ਇੱਕ ਸਕੈਮ ਹੋਰ ਸਾਹਮਣੇ ਆਇਆ ਕਿ ਜਿਹੜੇ ਸਕੈਮਰ ਨੇ ਉਹ ਕਿਵੇਂ ਲੋਕਾਂ ਨੂੰ ਠੱਗਦੇ ਨੇ। ਉਹਨਾਂ ਦੇ ਵਿੱਚੋਂ ਇੱਕ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੂੰ ਮੈਸੇਜ ਆਇਆ, ਪਰ ਉਹ ਠੱਗੇ ਨਹੀਂ ਗਏ, ਪਰ ਇੱਕ ਵੱਡੇ ਖੁਲਾਸੇ ਆ ਜਿਹੜੇ ਕਿ ਕਿੰਨੇ ਦਾ ਉਹ ਘਪਲਾ ਕਰਦੇ ਆ, ਸਾਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਆ ਤੁਹਾਡਾ ਜੀ?
ਸਰ, ਮੇਰਾ ਨਾਮ ਸਿਮਰਨਜੀਤ ਕੌਰ ਆ।
ਜੀ।
ਮੈਂ ਬੈਂਕ 'ਚ ਜੋਬ ਕਰਦੀ ਹਾਂ, loan operation as a sales manager ਦੀ।
ਜੀ, ਤੇ ਜਿਹੜੀ ਘਟਨਾ ਹੁੰਦੀ ਹੈ, ਤੁਹਾਨੂੰ ਕਿੱਦਾਂ ਫੋਨ ਆਉਂਦਾ ਜਾਂ ਕੀ ਗੱਲਬਾਤ ਹੁੰਦੀ ਹੈ ਸ਼ੁਰੂਆਤ ਵਿੱਚ?
ਅਤੇ ਸਰ ਦੇਖੋ, ਮੈਂ ਵੈਸੇ ਜਿਵੇਂ ਰੂਟੀਨ 'ਚ ਨੋਰਮਲ ਆਫਿਸ ਜਾਂਦੀ ਹਾਂ, ਮੈਂ ਵੀ ਆਫਿਸ ਗਈ ਸੀਗੀ।
ਹੂੰ
ਮੈਨੂੰ ਕਾਲ ਆਈ ਸੀ ਅਨਨੋਨ ਨੰਬਰ ਤੋਂ।
ਹੂੰ
ਵੈਸੇ ਮੈਂ ਅਨਨੋਨ ਨੰਬਰ ਘੱਟ ਹੀ ਚੱਕਦੀ ਹਾਂ, ਫਿਰ ਵੀ ਮੈਂ ਕਿਹਾ ਚਲੋ ਹੈ ਨਾ ਕਿਸੇ ਨੂੰ ਅਰਜੈਂਟ ਹੋ ਸਕਦਾ। ਮੈਂ ਕਾਲ ਚੱਕੀ ਅਤੇ ਉਹਨਾਂ ਦਾ ਕਾਲ ਇਵੇਂ ਸੀਗਾ ਕਿ ਮਤਲਬ ਉਹਨਾਂ ਨੇ ਪਹਿਲਾਂ ਤਾਂ ਐਵੇਂ ਬੋਲਿਆ, ਹੈਲੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਿਮਰਨਜੀਤ ਕੌਰ ਗੱਲ ਕਰ ਰਹੇ ਹੋ?
ਜੀ।
ਮੈਂ ਕਿਹਾ ਹਾਂਜੀ, ਮੈਂ ਸਿਮਰਨਜੀਤ ਕੌਰ ਗੱਲ ਕਰ ਰਹੀ ਹਾਂ।
ਹੂੰ ਜੀ।
ਉਹ ਕਹਿੰਦੇ ਜੀ ਮੈਨੂੰ ਤੁਹਾਡਾ ਨੰਬਰ ਤੁਹਾਡੇ ਹਸਬੈਂਡ ਨੇ ਦਿੱਤਾ ਸੀਗਾ।
ਹੂੰ
ਮਤਲਬ ਉਹ ਮੈਨੂੰ ਭਾਬੀ ਜੀ ਕਹਿ ਕੇ ਗੱਲ ਕਰ ਰਿਹਾ ਸੀਗਾ। ਕਹਿੰਦਾ ਜੀ ਮੈਨੂੰ ਤੁਹਾਡਾ ਨੰਬਰ ਤੁਹਾਡੇ ਹਸਬੈਂਡ ਨੇ ਦਿੱਤਾ ਸੀਗਾ, ਉਹਨਾਂ ਦੇ ਮੈਂ ਕੁਛ ਪੈਸੇ ਦੇਣੇ ਸੀਗੇ, ਜਿਹੜਾ ਕਰਕੇ ਉਹਨਾਂ ਦੀ ਕਾਲ ਨਹੀਂ ਲੱਗ ਰਹੀ।
ਠੀਕ ਹੈ। ਹੂੰ
ਉਹਨਾਂ ਨੇ ਮੈਨੂੰ ਕਿਹਾ ਕਿ ਮੇਰੀ ਵਾਈਫ ਦੇ ਨੰਬਰ 'ਤੇ ਸਕੈਨਰ ਲੈ ਕੇ ਉਹਨਾਂ ਦੇ ਪੈਸੇ ਸੈਂਡ ਕਰ ਦਿਓ।
ਠੀਕ ਹੈ।
ਉਹਨਾਂ ਨੇ ਮੈਂ ਪੁੱਛਿਆ ਕਿ ਤੁਸੀਂ ਮੇਰੇ ਹਸਬੈਂਡ ਨੂੰ ਕਿਵੇਂ ਜਾਣਦੇ ਹੋ? ਕਹਿੰਦੇ ਤੁਹਾਡੇ ਹਸਬੈਂਡ ਮੇਰੇ ਦੋਸਤ ਰਹਿ ਚੁੱਕੇ ਨੇ।
ਹੂੰ
ਮੈਂ ਕਿਹਾ ਫਿਰ ਤੁਸੀਂ ਉਹਨਾਂ ਦੇ ਨੰਬਰ 'ਤੇ ਕੰਟੈਕਟ ਕਰੋ, ਤੁਸੀਂ ਮੇਰੇ ਨਾਲ ਕਿਉਂ ਕੰਟੈਕਟ ਕਰ ਰਹੇ ਹੋ?
ਹੂੰ
ਉਹਨਾਂ ਨੇ ਕਿਹਾ ਕਿ ਉਹਨਾਂ ਦਾ ਨੰਬਰ ਲੱਗ ਨਹੀਂ ਰਿਹਾ, ਇਸ ਕਰਕੇ ਅਸੀਂ ਤੁਹਾਨੂੰ ਕੰਟੈਕਟ ਕਰ ਗਏ।
ਹੂੰ
ਮੈਂ ਕਿਹਾ ਠੀਕ ਹੈ ਚਲੋ। ਜਦੋਂ ਉਹਨਾਂ ਨੇ ਮੈਨੂੰ ਇਵੇਂ ਕਿਹਾ ਕਿ ਮੈਨੂੰ ਤੁਸੀਂ ਸਕੈਨਰ ਸੈਂਡ ਕਰ ਦਿਓ, ਕਿਉਂਕਿ ਇਸ ਬਾਰੇ ਮੈਨੂੰ ਪਹਿਲਾਂ ਹੀ ਨੌਲੇਜ ਸੀਗੀ, ਅਤੇ ਫਿਰ ਮੈਂ ਆਪਣਾ ਅਕਾਊਂਟ ਸਾਰਾ ਖਾਲੀ ਕਰਕੇ ਉਹਨਾਂ ਨੂੰ ਆਪਦਾ ਸਕੈਨਰ ਸੈਂਡ ਕਰ ਦਿੱਤਾ।
ਜੀ। ਹੂੰ ਜੀ।
ਸਕੈਨਰ ਸੈਂਡ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਖਾਤੇ ਦੇ ਵਿੱਚ 20,000 ਦਾ ਮੈਸੇਜ ਸੈਂਡ ਕੀਤਾ।
ਠੀਕ ਹੈ।
20,000 ਦਾ ਮੈਸੇਜ ਉਹਨਾਂ ਨੇ ਐਡਿਟ ਕਰਕੇ ਸੇਮ ਐਜ਼ ਅ ਜਿਵੇਂ ਬੈਂਕ 'ਚੋਂ ਮੈਸੇਜ ਆਉਂਦਾ, ਉਵੇਂ ਉਹਨਾਂ ਨੇ ਮੈਨੂੰ ਮੈਸੇਜ ਸੈਂਡ ਕੀਤਾ।
ਟੈਕਸਟ ਮੈਸੇਜ ਭੇਜ ਤੁਹਾਨੂੰ?
ਟੈਕਸਟ ਮੈਸੇਜ ਉਹਨਾਂ ਨੇ ਮੈਨੂੰ ਟੈਕਸਟ ਮੈਸੇਜ ਸੈਂਡ ਕੀਤਾ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਮੈਮ ਅਸੀਂ ਤੁਹਾਨੂੰ 5000 ਰੁਪਇਆ ਹੋਰ ਸੈਂਡ ਕਰ ਰਹੇ ਹਾਂ, ਤੁਸੀਂ ਦੇਖਿਓ, ਚੈੱਕ ਕਰਿਓ।
ਜੀ। ਹੂੰ
ਮੈਂ ਕਿਹਾ ਠੀਕ ਹੈ। ਤੁਹਾਡੀ ਉਹ ਕਹਿੰਦੇ ਸਾਡੀ ਕਾਲ ਹੋਲਡ 'ਤੇ ਰੱਖ ਕੇ ਤੁਸੀਂ ਚੈੱਕ ਕਰੋ।
ਹੂੰ
ਉਹਨਾਂ ਨੇ ਫਿਰ ਮੈਨੂੰ 50,000 ਦਾ ਮੈਸੇਜ ਸੈਂਡ ਕੀਤਾ ਟੈਕਸਟ, ਠੀਕ ਹੈ, ਬਦਕਿ ਉਹਨਾਂ ਨੇ ਮੈਨੂੰ 5000 ਸੈਂਡ ਕਰਨਾ ਸੀਗਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ma'am sorry sorry, by mistake ਮੇਰੇ ਚਸ਼ਮਾ ਲੱਗਣ ਦੇ ਕਾਰਨ ਮੇਰੇ ਕੋਲ 5000 ਦੀ ਜਗ੍ਹਾ 50,000 ਦੀ ਅਮਾਊਂਟ ਸੈਂਡ ਹੋ ਗਈ ਹੈ, ਠੀਕ ਹੈ, ਤੁਸੀਂ ਮੈਨੂੰ 45,000 ਰੁਪਇਆ ਗੂਗਲ ਪੇ ਵਾਪਸ ਕਰ ਦਿਓ, ਠੀਕ ਹੈ।
ਹੂੰ ਜੀ। ਹੂੰ
ਬਲਕਿ ਉਸ ਟਾਈਮ ਮੇਰੇ ਜਿਹੜੇ ਹਸਬੈਂਡ ਆ ਉਹ ਬੈਂਕ 'ਚ ਜੋਬ ਕਰਦੇ ਨੇ।
ਹੂੰ
ਮੈਂ ਉਹਨਾਂ ਨੂੰ ਉਹਨਾਂ ਦੀ ਕਾਲ ਕਾਨਫਰੰਸ 'ਚ ਲੈ ਕੇ ਉਹਨਾਂ ਨੂੰ ਕਾਲ ਕੀਤੀ ਕਿ ਇੱਕ ਵਾਰੀ ਮੇਰਾ ਅਕਾਊਂਟ ਚੈੱਕ ਕਰੋ, ਬੈਲੈਂਸ ਆਇਆ ਵੀ ਹੈ ਕੋਈ ਕਿ ਨਹੀਂ ਆਇਆ।
ਹੂੰ
ਫਿਰ ਉਹਨਾਂ ਨੂੰ ਮੈਂ ਮੈਸੇਜ ਵੀ ਸੈਂਡ ਕੀਤੇ, ਉਹ ਕਹਿੰਦੇ ਤੁਹਾਡੇ ਅਕਾਊਂਟ 'ਚ ਕੋਈ ਬੈਲੈਂਸ ਨਹੀਂ ਆਇਆ, ਇਹ ਜਸਟ ਇੱਕ ਟੈਕਸਟ ਮੈਸੇਜ ਹੈ ਜਿਹੜਾ ਉਹ ਐਡਿਟ ਕਰਕੇ ਭੇਜਦੇ ਨੇ।
ਠੀਕ ਹੈ।
ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਦੀ ਮੈਂ ਕਾਲ ਕੱਟ ਕਰਤੀ, ਠੀਕ ਹੈ। ਉਸ ਤੋਂ ਬਾਅਦ ਉਹ ਮੈਨੂੰ ਕਾਲ 'ਤੇ ਕਾਲ ਕਰਦੇ ਰਹੇ। ਫਿਰ ਉਹਨਾਂ ਨੇ ਕਾਲ ਚੱਕੀ ਸੀਗੀ। ਉਹ ਕਹਿੰਦੇ ਮੈਮ ਇੱਕ ਵਾਰੀ ਸਾਨੂੰ ਪਲੀਜ਼ ਸਾਡੇ 45,000 ਰੁਪਏ ਵਾਪਸ ਕਰ ਦਿਓ, ਜਿਹੜਾ ਤੁਹਾਡੇ ਕੋਲ ਗਲਤੀ ਨਾਲ ਆ ਗਿਆ, ਵੀ ਤੁਸੀਂ ਮਤਲਬ ਸਾਡੇ ਰਿਲੇਟਿਵਸ ਦੇ ਵਿੱਚੋਂ ਹੈ ਨਾ, ਵੀ ਮੇਰੇ ਜਿਹੜੇ ਤੁਹਾਡੇ ਹਸਬੈਂਡ ਉਹ ਮੈਨੂੰ ਜਾਣਦੇ ਆ ਚੰਗੀ ਤਰ੍ਹਾਂ, ਵੀ ਤੁਸੀਂ ਐਵੇਂ ਨਾ ਕਰੋ ਮੇਰੇ ਨਾਲ।
ਹੂੰ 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 ਜੀ।
ਮੈਂ ਕਿਹਾ ਚਲੋ ਮੈਂ ਤੁਹਾਨੂੰ ਸੈਂਡ ਕਰ ਦਿੰਦੀ ਹਾਂ, ਤੁਸੀਂ ਮੈਨੂੰ ਆਪਦਾ ਸਕੈਨਰ ਦੇ ਦਿਓ ਕਿਸ 'ਤੇ ਮੈਂ ਤੁਹਾਨੂੰ ਵਾਪਸ ਪੈਸੇ ਪਾਵਾਂ।
ਹੂੰ ਹੂੰ
then ਉਹਨਾਂ ਨੇ ਮੈਨੂੰ WhatsApp 'ਤੇ ਇੱਕ ਨੰਬਰ ਸ਼ੇਅਰ ਕੀਤਾ ਮਾਹੀ ਸ਼ਰਮਾ ਦੇ ਨਾਮ ਦਾ, ਵੀ ਤੁਸੀਂ ਮੈਨੂੰ ਸਾਰੇ ਪੈਸੇ ਇਸ 'ਤੇ ਵਾਪਸ ਸ਼ੇਅਰ ਕਰ ਦਿਓ।
ਠੀਕ ਹੈ। ਹੂੰ
ਬਾਅਦ ਵਿੱਚ ਉਹਨਾਂ ਦੀ ਮੈਂ ਕੋਈ ਵੀ ਕਾਲ ਨਹੀਂ ਚੱਕੀ। 3-4 ਕਾਲ ਆਉਣ ਤੋਂ ਬਾਅਦ ਉਹਨਾਂ ਦੀ ਮੈਂ ਫਿਰ ਕਾਲ ਚੱਕੀ, ਜਦੋਂ ਮੈਨੂੰ ਪਤਾ ਲੱਗਾ ਕਿ ਮੇਰੇ ਖਾਤੇ 'ਚ ਕੋਈ ਬੈਲੈਂਸ ਨਹੀਂ ਹੈ, ਇਹ ਫਰੋਡ ਹੈ।
ਹੂੰ
ਠੀਕ ਹੈ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਦੇਖੋ ਜੀ, ਮੈਨੂੰ ਪਤਾ ਹੈ ਤੁਸੀਂ ਕੀ ਕਰ ਰਹੇ ਹੋ, ਕੀ ਨਹੀਂ ਕਰ ਰਹੇ ਹੋ ਨਾ, ਤੁਸੀਂ ਕੌਣ ਹੋ ਹੈ ਨਾ, ਮੈਨੂੰ ਸਭ ਪਤਾ ਤੁਸੀਂ ਮੇਰਾ ਕੀ ਫਰੋਡ ਕਰਨਾ ਚਾਹੁੰਦੇ ਹੋ, ਸਕੈਮ ਕਰਨਾ ਚਾਹੁੰਦੇ ਹੋ।
ਜੀ। ਹੂੰ।
ਫਿਰ ਉਹਨਾਂ ਨੇ ਆਪਣੇ ਮੂੰਹੋਂ ਇਹ ਗੱਲ ਕਬੂਲ ਕੀਤੀ ਕਿ ਹਾਂਜੀ, ਅਸੀਂ ਡੇਲੀ ਦਾ 3 ਕਰੋੜ ਦਾ ਸਕੈਮ ਕਰਦੇ ਹਾਂ, ਤੁਹਾਡੀ ਕਿਸਮਤ ਵਧੀਆ ਹੈ ਕਿ ਤੁਸੀਂ ਬਚ ਗਏ ਹੋ ਕਿਉਂਕਿ ਤੁਹਾਨੂੰ ਇਸ ਬਾਰੇ ਪਹਿਲਾਂ ਹੀ ਨੌਲੇਜ ਸੀਗੀ।
ਠੀਕ ਹੈ। ਹੂੰ।
ਤਾਂ ਮੈਂ ਇਹ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਨਾਲ ਇਹ ਚੀਜ਼ ਹੋ ਰਹੀ ਆ ਹੈ ਨਾ, ਮੈਨੂੰ ਤਾਂ ਇਸ ਬਾਰੇ ਨੌਲੇਜ ਸੀ, ਮੈਂ ਜਾਗਰੂਕ ਸੀਗੀ, ਅਤੇ ਪਬਲਿਕ ਨੂੰ ਵੀ ਆਪਣੇ ਆਪ 'ਚ ਜਾਗਰੂਕ ਹੋਣਾ ਚਾਹੀਦਾ ਕਿ ਜਿਵੇਂ ਵੀ ਕਾਲ ਕਰਦੇ ਆ, ਕੋਈ ਵੀ ਆਪਣਾ ਕੋਈ ਸ਼ੇਅਰ ਨਾ ਕਰੇ ਕੁਛ ਵੀ, ਆਪਣਾ ਜਿਹੜਾ ਪਰਸਨਲ ਡਾਟਾ, ATM pin ਜਾਂ ਕੁਛ ਵੀ ਸ਼ੇਅਰ ਨਾ ਕਰੇ।
ਜੀ। ਹੂੰ।
ਐਵੇਂ ਬਹੁਤ ਵੱਡਾ ਸਕੈਮ ਹੋ ਸਕਦਾ ਕਿਉਂਕਿ ਉਹ ਬੰਦਾ ਖੁਦ ਕਬੂਲ ਕਰ ਰਿਹਾ ਕਿ ਮੈਂ 3 ਕਰੋੜ ਦਾ ਡੇਲੀ ਦਾ ਸਕੈਮ ਕਰਦਾ ਅਤੇ ਸਾਡੀ ਟੀਮ 'ਚ 300 ਮੈਂਬਰ ਆ।
ਹੂੰ। ਅੱਛਾ, ਤੁਹਾਨੂੰ ਅੱਛਾ, ਉਹਨਾਂ ਦੀ ਟੀਮ ਦੇ ਵਿੱਚ 300 ਮੈਂਬਰ ਕੰਮ ਕਰਦੇ ਆ।
ਜੀ। ਜੀ, 300 ਮੈਂਬਰ ਕੰਮ ਕਰਦੇ ਆ ਅਤੇ ਖੇਤਾਂ ਦੇ ਵਿੱਚ ਉਹ ਲੈਪਟੋਪ ਲੈ ਕੇ ਇਵੇਂ ਹੀ ਬੈਠੇ ਰਹਿੰਦੇ ਆ।
ਹੂੰ।
ਉਹਨੇ ਮੇਰੇ ਨਾਲ ਇਹ ਗੱਲ ਸ਼ੇਅਰ ਕੀਤੀ ਹੈ ਵੀ ਤੁਹਾਡੀ ਕਿਸਮਤ ਵਧੀਆ ਕਿ ਤੁਸੀਂ ਬਚ ਗਏ ਹੋ।
ਠੀਕ ਹੈ। ਹੂੰ। ਤੁਹਾਨੂੰ ਇਸ ਤੋਂ ਪਹਿਲਾਂ ਕਦੇ ਕਾਲ ਆਈ ਇਦਾਂ ਦੀ?
ਨਹੀਂ, ਮੈਨੂੰ ਕਦੀ ਇਵੇਂ ਦੀ ਕਾਲ ਨਹੀਂ ਆਈ, ਮੇਰੇ ਨਾਲ ਫਸਟ ਟਾਈਮ ਇਹ ਹੋਇਆ।
ਹੂੰ।
ਵੈਸੇ ਮੈਂ ਸੁਣਿਆ ਸੀਗਾ ਲੋਕਾਂ ਤੋਂ ਕਿ ਇਵੇਂ ਸਕੈਮ ਹੁੰਦੇ ਆ, ਤਾਂ ਥੋੜ੍ਹੀ ਜਿਹੀ ਬਸ ਜੋਬ ਕਰਕੇ ਮੈਨੂੰ ਥੋੜ੍ਹੀ ਜਿਹੀ ਇਸ ਬਾਰੇ ਨੌਲੇਜ ਸੀਗੀ ਕਿ ਇਵੇਂ ਦੇ ਕਾਲਸ ਆਉਂਦੇ, ਕਿਉਂਕਿ ਮੈਨੂੰ ਪਤਾ ਸੀ ਮੇਰੇ ਹਸਬੈਂਡ ਨੇ ਕਿਸੇ ਨੂੰ ਪੈਸੇ ਨਹੀਂ ਦੇਣੇ ਹੈਗੇ, ਅਤੇ ਥੋੜ੍ਹਾ ਜਿਹਾ ਮੈਂ ਥੋੜ੍ਹਾ ਜਿਹਾ ਤਾਂ ਅਵੇਅਰ ਹੋ ਗਈ ਸੀਗੀ।
ਹੂੰ। ਜੀ। ਹੂੰ।
ਹਾਂਜੀ।
ਮਤਲਬ ਬਹੁਤੇ ਲੋਕ ਉਹ ਗੱਲ ਇਸ ਤਰ੍ਹਾਂ ਕਰਦੇ ਆ ਜਿਵੇਂ ਕਿ ਪੂਰਾ ਵਿਸ਼ਵਾਸ ਦਵਾ ਦਿੰਦੇ ਆ ਕਿ ਅਸੀਂ ਜਾਣਦੇ ਹਾਂ ਤੁਹਾਨੂੰ।
ਪੂਰਾ ਵਿਸ਼ਵਾਸ ਦਿਵਾ ਕੇ ਉਹ ਇਵੇਂ ਗੱਲ ਕਰਦੇ ਨੇ ਕਿ ਭਾਬੀ ਜੀ, ਮੈਂ ਉਹ ਗੱਲ ਕਰ ਰਿਹਾ ਜੀ, ਡਾਕਟਰ ਮਨੋਜ ਗੁਪਤਾ ਕਹਿ ਕੇ ਉਹਨੇ ਆਪਣਾ ਨਾਮ ਦੱਸਿਆ ਕਿ ਮੈਂ ਡਾਕਟਰ ਮਨੋਜ ਗੁਪਤਾ ਗੱਲ ਕਰ ਰਿਹਾ, ਐਵੇਂ ਮੈਂ ਵੀਰ ਜੀ ਦਾ ਦੋਸਤ ਹੈ ਅਤੇ ਭਾਬੀ ਜੀ ਮੈਂ ਤੁਹਾਨੂੰ ਪੈਸੇ ਸੈਂਡ ਕਰ ਰਿਹਾ ਉਹਨਾਂ ਦੇ ਦਿੱਤੇ ਹੋਏ।
ਹੂੰ। ਠੀਕ ਹੈ। ਹੂੰ।
ਐਵੇਂ ਐਵੇਂ ਬਹੁਤ ਯਕੀਨ ਦਿਵਾ ਕੇ ਉਹ ਗੱਲਾਂ ਕਰਦੇ ਨੇ। ਪਲੀਜ਼ ਤੁਸੀਂ ਕਿਸੇ ਦੀ ਵੀ ਗੱਲ ਦੇ ਵਿੱਚ ਨਾ ਆਓ, ਥੋੜ੍ਹੇ ਜਿਹੇ ਜਾਗਰੂਕ ਰਹੋ, ਨਹੀਂ ਤਾਂ ਦੇਖੋ ਜਿਵੇਂ ਮੈਂ ਉਹਨਾਂ ਨੂੰ 45,000 ਰੁਪਇਆ ਵਾਪਸ ਸੈਂਡ ਕਰ ਦਿੰਦੀ, ਉਹਨਾਂ ਨੇ ਤਾਂ ਕੋਈ ਪੈਸੇ ਸੈਂਡ ਨਹੀਂ ਸੀ ਕੀਤੇ, ਜਿਹੜੇ ਆਪਦੇ ਅਕਾਊਂਟ 'ਚ ਸੀ ਆਪਾਂ ਉਹ ਵੀ ਗਵਾ ਲੈਣੇ ਸੀ, ਹੈ ਨਾ।
ਹੂੰ। ਜੀ। ਹੂੰ। ਹੂੰ। ਉਹਨਾਂ ਨੇ ਸਿਰਫ ਤੁਹਾਨੂੰ ਇੱਕ ਮੈਸੇਜ ਭੇਜਿਆ ਕਿ ਤੁਹਾਡੇ ਅਕਾਊਂਟ ਵਿੱਚ 20,000 ਆ ਗਿਆ, ਫਿਰ 50,000 ਆ ਗਿਆ।
ਜੀ।
ਉਹ ਸਿਰਫ ਮੈਸੇਜ ਸੀਗੇ ਐਡਿਟ ਕੀਤੇ ਹੋਏ।
ਜੀ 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 ਸਿਰਫ ਉਹ ਮੈਸੇਜ ਸੀ ਐਡਿਟ ਕੀਤੇ, ਕੋਈ ਅਮਾਊਂਟ ਨਹੀਂ ਆਈ, ਕਿਉਂਕਿ ਮੈਂ ਸੇਮ ਟਾਈਮ 'ਤੇ ਉਹ ਮੈਸੇਜ ਦੀ ਆਪਣੇ ਹਸਬੈਂਡ ਨੂੰ ਸਕਰੀਨਸ਼ੋਟ ਦੇ ਕੇ ਉਹਨਾਂ ਤੋਂ ਆਪਣੀ ਅਕਾਊਂਟ ਡਿਟੇਲ ਚੈੱਕ ਕਰਵਾਈ, ਉਸ ਟਾਈਮ ਕੋਈ ਪੇਮੈਂਟ ਨਹੀਂ ਸੀ ਮੇਰੇ ਅਕਾਊਂਟ ਦੇ ਵਿੱਚ।
ਹੂੰ। ਹੂੰ।
ਇੱਥੋਂ ਤੱਕ ਕਿ ਉਹਨਾਂ ਨੇ ਐਂ ਵੀ ਕਿਹਾ ਹੈ ਕਿ ਜਿਹੜਾ ਤੁਸੀਂ ਮੈਨੂੰ ਸਕੈਨਰ ਸੈਂਡ ਕੀਤਾ ਸੀਗਾ ਪੇਮੈਂਟ ਲਈ, ਜੇ ਤੁਸੀਂ ਉਸ ਤੋਂ ਬਾਅਦ ਉਹਦੇ ਵਿੱਚ ਪੇਮੈਂਟ ਪਾਉਂਦੇ ਹੋ ਤਾਂ ਉਹ ਤੁਹਾਡੀ ਪੇਮੈਂਟ ਕੱਟੀ ਜਾਏਗੀ।
ਹੂੰ। ਹੂੰ। ਠੀਕ ਹੈ।
ਵੀ ਇੰਨਾ ਤਗੜਾ ਸਿਸਟਮ ਹੈ ਉਹਨਾਂ ਕੋਲ ਕਿ ਜੇ ਅਸੀਂ ਦੁਬਾਰਾ ਵੀ ਉਸ 'ਚ ਪੇਮੈਂਟ ਪਾਉਂਦੇ ਹਾਂ ਤਾਂ ਉਹ ਪੇਮੈਂਟ ਤੁਹਾਡੀ ਕੱਟੀ ਜਾਊਗੀ, ਖਾਤੇ 'ਚ ਕੱਖ ਨਹੀਂ ਰਹੇਗਾ।
ਇੰਨੇ ਤਕੜਾ ਸਿਸਟਮ ਬਣਾਇਆ ਹੋਇਆ ਉਹਨਾਂ ਨੇ।
ਤਾਂ ਪਲੀਜ਼ ਮੇਰੇ ਵੱਲੋਂ ਤੁਹਾਨੂੰ ਇਹੀ ਬੇਨਤੀ ਹੈ ਕਿ ਸਾਰੇ ਜਣੇ ਜਾਗਰੂਕ ਰਹੋ ਪਲੀਜ਼ ਥੋੜ੍ਹਾ ਜਿਹਾ।
ਹੂੰ। ਹੂੰ। ਅੱਛਾ, ਤੁਹਾਡਾ ਜਿਵੇਂ ਨੰਬਰ ਜਾਂ ਤੁਹਾਡਾ ਨਾਮ ਸਾਰਾ ਕੁਝ ਉਹ ਜਾਣਦੇ ਸੀਗੇ, ਇਹ ਕੀ ਲੱਗਦਾ ਕਿੱਥੋਂ ਪਤਾ ਲੱਗਾ ਉਹਨਾਂ ਨੂੰ?
ਦੇਖੋ ਜੀ, ਇਸ ਬਾਰੇ ਤਾਂ ਮੈਨੂੰ ਕੋਈ ਨੌਲੇਜ ਨਹੀਂ ਹੈਗੀ।
ਹੂੰ।
ਬਾਕੀ ਮੈਂ ਉਹਨਾਂ ਨੂੰ ਇਹ ਚੀਜ਼ ਪੁੱਛੀ ਵੀ ਸੀ ਕਿ ਦੇਖੋ ਹੁਣ ਮੈਨੂੰ ਤਾਂ ਪਤਾ ਲੱਗ ਗਿਆ, ਤੁਸੀਂ ਮੇਰੇ ਨਾਲ ਤੁਸੀਂ ਇਹ ਸਭ ਕੁਛ ਕਿਉਂ ਕਰਦੇ ਹੋ?
ਜੀ। ਹੂੰ।
ਕਹਿੰਦੇ, ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਤੁਸੀਂ ਇਹ ਸਭ ਕੁਛ ਕਿਉਂ ਕਰਦੇ ਹੋ, ਹੈ ਨਾ?
ਹੂੰ।
ਉਹ ਕਹਿੰਦੇ ਜੀ ਦੇਖੋ, ਮੈਨੂੰ ਜਿਹੜਾ ਉਹਨਾਂ ਨੇ ਰੀਜ਼ਨ ਦੱਸਿਆ ਕਿ ਪੰਜਾਬ 'ਚ ਕੰਮ ਨਹੀਂ, ਅਸੀਂ ਤਾਂ ਕਰਦੇ ਹਾਂ, ਵੀ ਦੋ ਟਾਈਮ ਦੀ ਰੋਟੀ ਤਾਂ ਅਸੀਂ ਕਮਾ ਸਕਦੇ ਹਾਂ, ਲੇਕਿਨ ਸਾਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਚਾਹੀਦੀ ਹੈ, ਅਸੀਂ ਤਾਂ ਲੋਕਾਂ ਨੂੰ ਠੱਗਦੇ ਹਾਂ।
ਠੀਕ ਹੈ। ਹੂੰ। ਅੱਛਾ, ਉਹ ਸੀਗੇ ਪੰਜਾਬ ਦੇ ਬੰਦੇ?
ਉਹਨਾਂ ਨੇ ਮੈਨੂੰ ਇਵੇਂ ਕਨਫਰਮ ਨਹੀਂ ਕੀਤਾ। ਉਹ ਕਹਿੰਦੇ ਅਸੀਂ ਤੁਹਾਨੂੰ ਸਾਰਾ ਕੁਛ ਨਹੀਂ ਦੱਸ ਸਕਦੇ, ਬਸ ਤੁਹਾਨੂੰ ਐਂ ਦੱਸ ਸਕਦੇ ਹਾਂ ਕਿ ਤੁਸੀਂ ਬਚ ਗਏ ਬਸ।
ਤੁਸੀਂ ਬਚ ਗਏ।
ਬਸ।
ਹਾਂ, ਜਿਵੇਂ ਤੁਸੀਂ ਗੱਲ ਕੀਤੀ ਕਿ 300 ਬੰਦੇ, ਹਾਂ,
ਉਹਨਾਂ ਨੇ ਐਂ ਵੀ ਕਿਹਾ ਕਿ ਅਸੀਂ ਅੱਧਾ ਪੰਜਾਬ ਠੱਗ ਚੁੱਕੇ ਹਾਂ, ਅੱਜ ਤੱਕ ਸਾਨੂੰ ਕੋਈ ਵੀ ਪੁਲਿਸ ਵਾਲਾ, ਕੋਈ ਵੀ CID ਅਫਸਰ, ਕੋਈ ਵੀ ਸਾਨੂੰ ਫੜ ਨਹੀਂ ਸਕਦਾ।
ਅੱਧਾ ਪੰਜਾਬ ਤੱਕ। ਹੂੰ।
ਇਹ ਗੱਲ ਉਹਨਾਂ ਨੇ ਖੁਦ ਕਹੀ ਹੈ ਕਿ ਸਾਨੂੰ ਕੋਈ ਵੀ ਫੜ ਨਹੀਂ ਸਕਦਾ।
ਇੰਨੇ ਹੌਸਲੇ ਬੁਲੰਦ ਆ ਉਹਨਾਂ ਦੇ, ਮਤਲਬ ਕੋਈ ਪਰਵਾਹ ਵੀ ਉਹਨਾਂ ਨੂੰ।
ਇੰਨੇ ਹੌਸਲੇ ਬੁਲੰਦ ਹੈ ਜੀ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਜੀ।
ਹੂੰ।
ਜਿਵੇਂ ਉਹ ਤੁਸੀਂ ਕਿਹਾ ਕਿ 300 ਮੈਂਬਰ ਦੀ ਗੱਲ ਕੀਤੀ ਉਹਨਾਂ ਕਿ 300 ਮੈਂਬਰ ਕੰਮ ਕਰਦਾ ਆ ਤੇ ਪੰਜਾਬ ਦੇ ਵਿੱਚ ਕੰਮ ਹੈ ਨਹੀਂ ਗਾ, ਕੀ ਲੱਗਦਾ ਫਿਰ ਉਹ ਪੰਜਾਬ ਦੇ ਬੰਦੇ ਹੋਣਗੇ ਜਿਹੜੇ ਪੰਜਾਬ 'ਚ ਬੈਠ ਕੇ ਪੰਜਾਬੀਆਂ ਨੂੰ ਠੱਗ ਰਹੇ ਆ?
ਹੋ ਸਕਦਾ ਜੀ ਵੀ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਮੁੰਡੇ ਨਸ਼ਿਆਂ ਦੇ ਕੰਮਾਂ 'ਚ ਪੈ ਗਏ ਨੇ, ਹੋ ਵੀ ਸਕਦਾ ਪੰਜਾਬ ਦੇ ਹੋਣ।
ਹੂੰ ਹੂੰ
ਲੇਕਿਨ ਇਹ ਤਾਂ ਦੇਖੋ ਜੀ, ਜਿੰਨੇ ਸਕੈਮ ਹੋ ਚੁੱਕੇ ਨੇ, ਕਈ ਲੋਕ ਨਹੀਂ ਅੱਗੇ ਲੈ ਕੇ ਆ ਰਹੇ ਹੈ ਨਾ, ਕਈ ਡਰਦੇ ਨੇ, ਰਿਸਕ ਆ ਇਹਦੇ 'ਚ।
ਹੂੰ
ਅਤੇ ਪਰ ਦੇਖੋ ਆਪਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਕਿ ਜਿਹੜੇ ਆਪਾਂ ਨਾਲ ਹੋ ਰਿਹਾ ਕੋਈ ਕਿਸੇ ਹੋਰ ਨਾਲ ਨਾ ਹੋਵੇ।
ਹੂੰ। ਗੱਲਬਾਤ ਉਹ ਹਿੰਦੀ ਕਿ ਪੰਜਾਬੀ ਵਿੱਚ ਕਰਦੇ ਸੀ ਬੰਦੇ?
ਨਹੀਂ, ਗੱਲਬਾਤ ਉਹ ਹਿੰਦੀ 'ਚ ਕਰਦੇ ਸੀਗੇ।
ਹਿੰਦੀ ਵਿੱਚ ਗੱਲ ਕਰ ਰਹੇ ਸੀਗੇ, ਠੀਕ ਹੈ।
ਜੀ ਜੀ ਜੀ। ਲੇਕਿਨ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਸਾਰੀ ਕੁਛ ਪਤਾ ਲੱਗ ਗਿਆ ਹੈ ਨਾ ਵੀ ਤੁਸੀਂ ਕੀ ਕਰ ਰਹੇ ਹੋ, ਮੇਰੇ ਨਾਲ ਸਕੈਮ ਕਰ ਰਹੇ ਹੋ, then ਉਹਨਾਂ ਨੇ ਪੰਜਾਬੀ 'ਚ ਗੱਲ ਕਰਨੀ ਸ਼ੁਰੂ ਕਰਤੀ ਸੀ।
ਹੂੰ ਹੂੰ। ਠੀਕ ਹੈ, ਤਾਂ ਮਤਲਬ ਉਹ ਰਿਐਕਟ ਕਰਦੇ ਕਿ ਜਾਣਬੁੱਝ ਕੇ ਹਿੰਦੀ ਦੇ ਵਿੱਚ ਗੱਲ ਕਰਦੇ ਆ?
ਜੀ। ਜੀ, ਹਿੰਦੀ 'ਚ ਉਹ ਐਜ਼ ਅ ਆਫਿਸਰ ਗੱਲ ਕਰਦੇ ਆ ਕਿ ਐਜ਼ ਅ ਆਫਿਸਰ ਟਾਈਪ ਦੀ ਵਰਡਿੰਗ ਯੂਜ਼ ਕਰਦੇ ਆ ਉਸ ਟਾਈਮ 'ਤੇ, ਕਿਉਂਕਿ ਅਗਲੇ ਬੰਦੇ ਨੂੰ ਸ਼ੱਕ ਨਾ ਹੋਵੇ।
ਹੂੰ ਹੂੰ।
ਉਹਨਾਂ ਨੇ ਐਂ ਵੀ ਕਿਹਾ ਕਿ ਅਸੀਂ ਮਤਲਬ ਜ਼ਿਆਦਾਤਰ ਜਿਹੜੀਆਂ ਲੇਡੀਜ਼ ਨੂੰ ਹੀ ਇਹਦਾ ਸ਼ਿਕਾਰ ਕਰਦੇ ਹਾਂ, ਕਿਉਂਕਿ ਲੇਡੀਜ਼ ਪੈਸੇ ਦੇ ਚੱਕਰ ਦੇ ਵਿੱਚ ਸੁਲਝ ਜਾਂਦੀ ਹੈ ਕਿ ਪੈਸਾ ਸਾਡੇ ਅਕਾਊਂਟ 'ਚ ਆ ਗਿਆ, ਉਹ ਉਸੇ ਟਾਈਮ ਲਾਲਚ ਹੋ ਜਾਂਦਾ ਅਤੇ ਉਹ ਉਸੇ ਟਾਈਮ ਹੀ ਆਪਣਾ UPI pin ਲਗਾ ਦਿੰਦੀਆਂ ਅਤੇ ਪੇਮੈਂਟ ਖਾਤੇ 'ਚੋਂ ਨਿਕਲ ਜਾਂਦੀ।
ਠੀਕ ਹੈ। ਹੂੰ ਹੂੰ। ਲਾਲਚ ਹੋ ਜਾਂਦਾ ਉਹਨਾਂ ਨੂੰ। ਹੂੰ ਹੂੰ। ਉਹਨਾਂ ਨੇ ਵੀ ਤਾਂ ਹੀ ਟਾਰਗੇਟ ਕੀਤਾ ਕਿ ਲੇਡੀਜ਼ ਜਿਹੜੀਆਂ ਜਲਦੀ ਫਸ ਸਕਦੀਆਂ ਇਹਦੇ ਵਿੱਚ।
ਜੀ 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 ਜੀ।
ਹੂੰ
ਸੋ ਪਲੱਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼ ਥੋੜ੍ਹੇ ਜਿਹੇ ਤੁਸੀਂ ਸਾਰੇ ਜਣੇ ਜਾਗਰੂਕ ਰਹੋ। ਕੋਈ ਵੀ ਕਾਲ ਆਉਂਦੀ ਹੈ, ਤੁਸੀਂ ਪਲੀਜ਼ ਆਪਣੇ ਕਿਸੇ ਨਾਲ ਵੀ ਸ਼ੇਅਰ ਕਰੋ ਜਾ ਕੇ ਹੈ ਨਾ, ਦਰਖਾਸਤ ਦਿਓ ਇਸ ਬਾਰੇ ਜੋ ਵੀ ਹੈ, ਅਤੇ ਪਲੀਜ਼ ਥੋੜ੍ਹਾ ਜਿਹਾ ਜਾਗਰੂਕ ਰਹੋ ਸਾਰੇ।
ਹੂੰ। ਜਿਵੇਂ ਬੈਂਕ ਦੇ ਵਿੱਚ ਤੁਸੀਂ ਬੈਂਕ 'ਚ ਜੋਬ ਕਰਦੇ ਹੋ, ਬੈਂਕ ਦੇ ਵਿੱਚ ਤਾਂ ਕਾਫੀ ਲੋਕ ਆਉਂਦੇ ਹੋਣਗੇ ਜਿਨ੍ਹਾਂ ਨਾਲ ਇਹ ਸਕੈਮ ਅਕਸਰ ਹੁੰਦੇ ਰਹਿਣਗੇ, ਆਉਂਦੇ ਨੇ ਲੋਕ ਇੱਦਾਂ ਦੇ?
ਜੀ, ਮੈਂ ਬੈਂਕ 'ਚ ਜੋਬ। ਦੇਖੋ ਜੀ, ਐਂ ਤਾਂ ਬਹੁਤੇ ਲੋਕਾਂ ਨਾਲ ਸਕੈਮ ਹੁੰਦੇ ਆ, ਲੇਕਿਨ ਅੱਜ ਤੱਕ ਮੰਨ ਕੇ ਚੱਲੋ ਜਿਵੇਂ ਕੋਈ ਵੀ ਅੱਗੇ ਲੈ ਕੇ ਨਹੀਂ ਆਉਂਦਾ।
ਹੂੰ
ਜੇ ਕਿਸੇ ਨਾਲ ਹੋ ਵੀ ਜਾਂਦਾ ਦੋ ਕੁ ਦਿਨ ਹੈ ਨਾ ਘਰ 'ਚ ਹੀ ਆਪਣੇ ਰੋ ਕੇ ਬਸ ਉਹ ਚੁੱਪ ਕਰ ਜਾਂਦੇ ਕਿ ਜਿਹੜਾ ਹੋ ਗਿਆ ਹੋ ਗਿਆ, ਉਹ ਕਿਹੜਾ ਫੜਿਆ ਜਾਣਾ।
ਹੂੰ ਹੂੰ ਹੂੰ
ਲੋਕਾਂ ਨੂੰ ਐਂ ਹੁੰਦਾ ਕਿ ਉਹਨੂੰ ਕਿਹੜਾ ਕੁਛ ਹੋਣਾ, ਕਿਉਂਕਿ ਜਦੋਂ ਉਹ ਖੁਦ ਹੀ ਕਹਿ ਰਿਹਾ ਕਿ ਸਾਨੂੰ ਕੋਈ ਫੜ ਨਹੀਂ ਸਕਦਾ, ਉਹਨਾਂ ਦੇ ਕੋਈ ਇੰਨੇ ਹੌਸਲੇ ਬੁਲੰਦ, ਅਤੇ ਫਿਰ ਲੋਕ ਤਾਂ ਤੁਹਾਨੂੰ ਪਤਾ ਹੀ ਫਿਰ ਚੁੱਪ ਕਰ ਜਾਂਦੇ ਆ ਜੀ, ਚਲੋ ਹੋ ਗਿਆ ਤਾਂ ਹੋ ਗਿਆ ਕੋਈ।
ਹੂੰ। ਜੀ। ਹੂੰ ਹੂੰ। ਤੁਸੀਂ ਮਤਲਬ ਉਹਨਾਂ ਨੂੰ ਕਿਵੇਂ ਉਹਨਾਂ ਨੂੰ ਫੋਰਸ ਕੀਤਾ ਵਾਰ-ਵਾਰ ਕਿ ਉਹਨਾਂ ਨੇ ਸਾਰਾ ਕੁਝ ਤੁਹਾਨੂੰ ਦੱਸਤਾ, ਕਿਉਂਕਿ ਆਮ ਤੌਰ 'ਤੇ ਸਕੈਮਰ ਹੁੰਦੇ ਆ, ਉਹ ਜੇ ਐਂ ਦੱਸਣ ਲੱਗ ਗਏ ਤਾਂ ਫਿਰ ਉਹਨਾਂ ਦਾ ਪਰਦਾ ਫਾਸ਼ ਹੋ ਜਾਣਾ ਇਹਦਾ।
ਦੇਖੋ, ਵੈਸੇ ਤਾਂ ਮੈਂ ਇੱਕ ਬੈਂਕ 'ਚ ਜੋਬ ਕਰਦੀ ਹਾਂ ਹੈ ਨਾ, ਅਤੇ ਮੈਨੂੰ 6-7 ਸਾਲ ਹੋ ਗਏ ਬੈਂਕ ਲਾਈਨ ਦੇ ਵਿੱਚ।
ਹੂੰ। ਜੀ।
ਮੈਂ ਉਹਨਾਂ ਨੂੰ ਵੈਸੇ, ਮੈਨੂੰ ਪਤਾ ਸੀ ਉਹਨਾਂ ਨੇ ਐਵੇਂ ਕੁਛ ਬੋਲਣਾ ਨਹੀਂ ਹੈਗਾ ਹੈ ਨਾ, ਮੈਂ ਉਹਨਾਂ ਨੂੰ ਵੈਸੇ ਕਿਹਾ ਕਿ ਮੈਂ ਇੱਕ CID officer ਦੀ ਟੀਮ ਮੈਂਬਰ ਹਾਂ, ਵੀ ਮੈਨੂੰ ਪਤਾ ਤੁਸੀਂ ਕੀ ਕਰ ਰਹੇ ਹੋ, ਕਿਉਂਕਿ ਮੈਨੂੰ ਇਸ ਬਾਰੇ ਨੌਲੇਜ ਆ, ਕਿਉਂਕਿ ਮੇਰੇ ਹਸਬੈਂਡ ਨੇ ਤੁਹਾਨੂੰ ਨਾ ਤਾਂ ਤੁਸੀਂ ਉਹਨਾਂ ਨੂੰ ਜਾਣਦੇ ਹੋ, ਨਾ ਉਹ ਤੁਹਾਨੂੰ ਜਾਣਦੇ ਆ।
ਹੂੰ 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 ਹੂੰ
ਮੈਂ ਇਸ ਨੰਬਰ ਦੇ ਕੇ ਆਪਦੇ ਹਸਬੈਂਡ ਨੂੰ ਪਹਿਲਾਂ ਹੀ ਕਨਫਰਮ ਕਰ ਚੁੱਕੀ ਸੀ ਕਿ ਤੁਸੀਂ ਇਹਨਾਂ ਨੂੰ ਜਾਣਦੇ ਹੋ, ਕਿਉਂਕਿ ਮੈਨੂੰ ਇਸ ਬਾਰੇ ਨੌਲੇਜ ਸੀਗੀ।
ਹੂੰ।
ਅਤੇ ਫਿਰ ਉਹ ਕਹਿੰਦੇ ਚਲੋ ਮੈਮ ਤੁਹਾਨੂੰ ਪਤਾ ਲੱਗ ਹੀ ਗਿਆ ਤਾਂ ਅਸੀਂ ਤੁਹਾਨੂੰ ਦੱਸ ਹੀ ਦਿੰਦੇ ਹਾਂ ਵੀ ਅਸੀਂ ਸਕੈਮਰ ਹੀ ਹਾਂ ਅਤੇ ਤੁਸੀਂ ਬਚ ਗਏ ਹੋ, ਤੁਹਾਡੀ ਬਹੁਤ ਵਧੀਆ ਕਿਸਮਤ ਆ, ਨਹੀਂ ਤਾਂ ਸਾਡੇ ਹੱਥੋਂ ਅੱਜ ਤੱਕ ਕੋਈ ਵੀ ਸੁੱਕਾ ਨਹੀਂ ਗਿਆ।
ਠੀਕ ਹੈ। ਹੂੰ ਹੂੰ
ਅਸੀਂ ਡੇਲੀ ਦਾ 3 ਕਰੋੜ ਦਾ ਸਕੈਮ ਕਰਦੇ ਹਾਂ।
ਹੂੰ
ਜਦੋਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਕੋਈ ਗੱਲ ਨਹੀਂ, ਤੁਸੀਂ ਕਿੰਨਾ ਕੁ ਚਿਰ ਬਚੋਗੇ, ਇੱਕ ਨਾ ਇੱਕ ਦਿਨ ਤਾਂ ਕਿਸੇ ਦੇ ਹੱਥੀਂ ਚੜੋਗੇ, ਤਾਂ ਕਹਿੰਦੇ ਸਾਨੂੰ ਕੋਈ ਨਹੀਂ ਫੜ ਸਕਦਾ, ਅਸੀਂ ਡੇਲੀ ਦਾ 3 ਕਰੋੜ ਸਕੈਮ ਕਰਕੇ ਇੱਥੋਂ ਆਪਦੀ ਐਸ਼ੋ ਆਰਾਮ ਦੀ ਜ਼ਿੰਦਗੀ ਜੀਂਦੇ ਹਾਂ।
ਹੂੰ। ਠੀਕ ਹੈ। ਹੂੰ।
ਜੀ।
ਜਿਹੜੇ ਹਰ ਰੋਜ਼ 3 ਕਰੋੜ ਕਮਾ ਰਹੇ ਨੇ ਬਿਨਾਂ ਕੋਈ ਕੰਮ ਕੀਤੇ, ਬਿਨਾਂ ਕੋਈ ਮਿਹਨਤ ਕੀਤੇ, ਉਹ ਤਾਂ ਫਿਰ ਅਰਬਾਂ ਰੁਪਏ ਬਣਾਉਂਦੇ ਹੋਣਗੇ ਇਸ ਹਿਸਾਬ ਨਾਲ।
ਉਹ ਤਾਂ ਹੈ ਹੀ ਹੈ ਜੀ, ਜਿਨ੍ਹਾਂ ਦੀ ਟੀਮ 'ਚ 300 ਬੰਦਾ ਕੰਮ ਕਰ ਰਿਹਾ, ਇੰਨੇ ਟ੍ਰੇਨਡ ਕਰ ਰੱਖੇ ਨੇ ਉਹਨਾਂ ਨੇ ਬੰਦੇ, ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਉਹ ਕਹਿੰਦੇ ਸਾਡਾ ਥੋੜ੍ਹਾ ਅਸੀਂ ਇਹ ਜਿਹੜਾ ਜਿਹਦੇ ਨਾਲ ਤੁਹਾਡੀ ਗੱਲ ਕਰਵਾਈ ਸੀ ਅਸੀਂ ਮੁੰਡੇ ਦੀ, ਹਜੇ ਇਹ ਵਾਲੇ ਮੁੰਡੇ ਨੂੰ ਅਸੀਂ ਟ੍ਰੇਨਡ ਕਰ ਰਹੇ ਹਾਂ, ਇਹ ਥੋੜ੍ਹਾ ਤਾਂ ਡਰ ਗਿਆ ਤੁਹਾਡੀ ਵਰਡਿੰਗ ਸੁਣ ਕੇ, ਕਿਉਂਕਿ ਮੈਂ ਉਹਨਾਂ ਨਾਲ ਉਸ ਹਿਸਾਬ ਨਾਲ ਗੱਲ ਕੀਤੀ ਸੀਗੀ ਡਰਵਾ ਕੇ ਉਹਨਾਂ ਨੂੰ ਕਿ ਮੈਨੂੰ ਪਤਾ ਤੁਸੀਂ ਕੌਣ ਹੋ ਅਤੇ ਮੈਂ ਤੁਹਾਡੀ ਕੰਪਲੇਂਟ ਕਰ ਰਹੀ ਹਾਂ।
ਹੂੰ ਹੂੰ ਜੀ, ਠੀਕ ਹੈ। ਹੂੰ। ਅੱਛਾ, ਨਵੇਂ ਮੁੰਡੇ ਵੀ ਤਿਆਰ ਕਰ ਰਹੇ ਨਾਲ ਨਾਲ ਆਪਣੇ।
ਉਹ ਟ੍ਰੇਨਡ ਕਰ ਰਹੇ ਨੇ ਆਪਦੀ ਟੀਮ 'ਚ।
ਹੂੰ
ਉਹਨਾਂ ਨੇ ਖੁਦ ਕਿਹਾ ਕਿ ਸਾਡੀ ਟੀਮ 'ਚ 300 ਮੈਂਬਰ ਆ, ਅਸੀਂ ਟ੍ਰੇਨਡ ਕਰ ਰਹੇ ਹਾਂ ਬੰਦਿਆਂ ਨੂੰ, ਤਾਂ ਅਸੀਂ ਖੇਤਾਂ 'ਚ ਬੈਠ ਕੇ ਹੀ ਕੰਮ ਕਰਦੇ ਹਾਂ ਸਾਰੀ ਦਿਹਾੜੀ।
ਹੂੰ। ਅੱਛਾ, ਖੇਤਾਂ ਵਿੱਚ ਬੈਠ ਕੇ ਕਰਦੇ ਆ।
ਜੀ ਜੀ ਜੀ।
ਇਹਦਾ ਕੀ ਕਾਰਨ ਲੱਗਦਾ ਤੁਹਾਨੂੰ, ਖੇਤਾਂ ਵਿੱਚ ਕਿਉਂ ਬਹਿੰਦੇ ਆ ਉਹ?
ਸਰ, ਪਬਲਿਕ, ਆਮ ਪਬਲਿਕ 'ਚ ਤਾਂ ਦੇਖੋ ਬੈਠ ਨਹੀਂ ਸਕਦੇ ਹੈ ਨਾ, ਜਿੱਥੇ ਸੁਨਸਾਨ ਕੋਈ ਉਹਨਾਂ ਨੂੰ ਪਤਾ ਕਿ ਇੱਥੇ ਸਾਨੂੰ ਕੋਈ ਲੈ ਕੇ ਨਹੀਂ ਜਾ ਸਕਦਾ, ਅਸੀਂ ਇੱਥੇ ਨੋਰਮਲ ਕੰਮ ਕਰ ਸਕਦੇ ਹਾਂ, ਤਾਂ ਫਿਰ ਉੱਥੇ ਹੀ ਆਬਵੀਅਸਲੀ ਕਰਨਗੇ ਨਾ।
ਹਾਂ। ਹੂੰ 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 ਹੂੰ। ਕੀ ਲੱਗਦਾ ਜੇਕਰ ਤੁਸੀਂ ਪੈਸੇ ਉਹਨਾਂ ਨੂੰ ਸੈਂਡ ਕਰ ਦਿੰਦੇ, ਜੇਕਰ ਤੁਹਾਨੂੰ ਨੌਲੇਜ ਨਾ ਹੁਣ, ਤੁਹਾਡੇ ਪੈਸੇ ਤੁਹਾਨੂੰ ਵਾਪਸ ਮਿਲ ਸਕਦੇ ਸੀਗੇ?
ਨਹੀਂ ਜੀ, ਬਿਲਕੁਲ ਨਹੀਂ। ਮਤਲਬ ਐਂ ਤਾਂ ਬਹੁਤ ਕੇਸ ਆ ਮੇਰੇ ਕੋਲ ਵੀ, ਮਤਲਬ ਬਹੁਤ ਫਰੈਂਡ ਸਰਕਲ ਆ, ਦੱਸਦੇ ਆ ਹੈ ਨਾ, ਬਹੁਤ ਲੋਕਾਂ ਦੇ ਪੈਸੇ ਚਲੇ ਜਾਂਦੇ ਆ, ਪਰ ਕਿਸੇ ਦੇ ਅੱਜ ਤੱਕ ਮੈਂ ਨਹੀਂ ਸੁਣਿਆ ਕਿ ਕਿਸੇ ਦੇ ਪੈਸੇ ਵਾਪਸ ਵੀ ਆਏ ਆ।
ਹੂੰ। ਠੀਕ ਹੈ, ਇਹ ਕਦੇ ਨਹੀਂ ਸੁਣਿਆ।
ਨਹੀਂ। ਬਟ ਮੈਂ ਕਹਿੰਦੀ ਹਾਂ ਕਿ ਮੇਰੀ ਬਹੁਤ ਵਧੀਆ ਕਿਸਮਤ ਸੀਗੀ, ਚਲੋ ਹੈ ਨਾ, ਮੇਰਾ ਕੁਛ ਵੀ ਨਹੀਂ ਗਿਆ, ਜੋ ਵੀ ਸੀਗਾ ਮੈਂ ਆਪਦਾ ਅਕਾਊਂਟ ਪਹਿਲਾਂ ਹੀ ਖਾਲੀ ਕਰਤਾ ਸੀਗਾ।
ਹੂੰ ਹੂੰ।
ਜੀ।
ਅਕਸਰ ਹੀ ਹੁੰਦਾ ਕਿਉਂਕਿ 40, 45, 50 ਹਜ਼ਾਰ, ਲੱਖ ਲੱਖ ਰੁਪਇਆ ਨਾਰਮਲ ਬੰਦਿਆਂ ਦੇ ਖਾਤੇ ਵਿੱਚ ਹੁੰਦਾ ਆ, ਉਹ 40, 45 ਹਜ਼ਾਰ ਰੁਪਇਆ ਆਰਾਮ ਨਾਲ ਕਰ ਦਿੰਦੇ ਆ ਸੈਂਡ।
ਜੀ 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 ਜੀ। ਜੀ, ਜ਼ਰੂਰ ਜ਼ਰੂਰ ਸਰ।
ਹੂੰ
ਉਹ ਮਤਲਬ ਐਂ ਕਹਿੰਦੇ ਜਿਨ੍ਹਾਂ ਦੇ ਅਕਾਊਂਟ ਦੇ ਵਿੱਚ ਉਹਨਾਂ ਕੋਲ, ਉਹਨਾਂ ਨੂੰ ਇੱਕ ਨੰਬਰ ਤੋਂ ਸਾਰੀ ਡਿਟੇਲ ਮਿਲਦੀ ਆ, ਉਹਨਾਂ ਤੋਂ ਕਿੰਨਾ ਵੱਡਾ ਸਿਸਟਮ ਹੋ ਲੈ ਕੇ ਬੈਠੇ ਆ ਹੈ ਨਾ ਉਹ, ਅਤੇ ਫਿਰ ਉਹਨਾਂ ਕੋਲ ਕਿੰਨਾ ਵੱਡਾ ਸਿਸਟਮ ਹੈ ਹੈ ਨਾ, ਤਾਂ ਆਪਾਂ ਨੂੰ ਥੋੜ੍ਹਾ ਜਿਹਾ ਜਾਗਰੂਕ ਰਹਿਣਾ ਚਾਹੀਦਾ ਆ।
ਹੂੰ ਹੂੰ। ਇਹ ਵੀ ਹੋ ਸਕਦਾ ਕਿ ਉਹ ਜਿਹੜੇ ਵਿਅਕਤੀ ਆ ਉਹ ਆਸ-ਪਾਸ ਰਹਿੰਦੇ ਹੋਣ ਜਿਨ੍ਹਾਂ ਨੂੰ ਉਹ ਫੋਨ ਲਾਉਂਦੇ ਆ, ਸਕੈਮ ਕਰਦੇ ਇਹਨਾਂ ਦੇ ਨਾਲ।
ਦੇਖੋ ਸਰ, ਐਂ ਤਾਂ ਆਪਾਂ ਨਹੀਂ ਕਹਿ ਸਕਦੇ, ਐਂ ਤਾਂ ਕਹਿ ਸਕਦੇ ਆ ਕਿ ਉਹ ਪੰਜਾਬ ਦੇ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਨੂੰ ਪਤਾ ਲੱਗ ਗਿਆ ਸਾਰਾ ਕੁਛ, ਫਿਰ ਤਾਂ ਉਹਨਾਂ ਨੇ ਨੋਰਮਲ ਪੰਜਾਬੀਆਂ ਵਾਂਗੂ ਗੱਲ ਕਰਨੀ ਸ਼ੁਰੂ ਕਰਤੀ।
ਹੂੰ ਹੂੰ ਹੂੰ। ਠੀਕ ਹੈ,
ਐਂ ਵੀ ਹੋ ਸਕਦਾ ਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਪੰਜਾਬ ਦੇ ਹੋ ਸਕਦੇ ਆ ਜੀ, ਕਿ ਬੇਰੁਜ਼ਗਾਰ ਹਨ, ਪਰ ਉਹ ਐਂ ਦੋ ਵਕਤ ਦੀ ਰੋਟੀ ਤਾਂ ਹਰ ਕੋਈ ਦੇਖੋ ਕਮਾ ਸਕਦਾ।
ਇਹ ਹੋ ਸਕਦਾ। ਹੂੰ।
ਮੈਂ ਉਹਨਾਂ ਨੂੰ ਕਿਹਾ ਵੀ ਸੀ, ਉਹ ਕਹਿੰਦੇ ਅਸੀਂ ਦੋ ਵਕਤ ਦੀ ਰੋਟੀ ਕਮਾਉਣ ਤਾਂ ਆਏ ਨਹੀਂ, ਸਾਨੂੰ ਰੱਬ ਨੇ ਦੋ ਵਕਤ ਦੀ ਰੋਟੀ ਲਈ ਤਾਂ ਇੱਥੇ ਭੇਜਿਆ ਨਹੀਂ, ਅਸੀਂ ਐਸ਼ੋ ਆਰਾਮ ਦੀ ਜ਼ਿੰਦਗੀ ਜੀਣ ਆਏ ਹਾਂ, ਉਹ ਜੀ ਕੇ ਜਾਵਾਂਗੇ।
ਠੀਕ ਹੈ। ਹੂੰ ਹੂੰ। ਇਸ ਮਾਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਕਿ ਨਾ ਕਰੋ, ਪਰ ਉਹ ਕਹਿੰਦੇ ਨਹੀਂ।
ਬਟ ਉਹਨਾਂ ਨੂੰ ਨਹੀਂ ਸਮਝਿਆ, ਨਹੀਂ। ਉਹ ਕਹਿੰਦੇ ਅਸੀਂ ਤਾਂ ਦੇਖ, ਮੈਂ ਕਿਹਾ ਫਿਰ ਤੁਸੀਂ ਕਿਸੇ ਨਾਲ ਸਕੈਮ ਕਰਦੇ ਹੋ ਹੈ ਨਾ, ਕਿਸੇ ਦਾ ਧੋਖਾ, ਕੋਈ ਗਰੀਬ ਹੁੰਦਾ ਕੋਈ ਕਿਵੇਂ ਹੁੰਦਾ, ਕੋਈ ਕਿਵੇਂ ਆਪਦੀ ਹੱਕ ਦੀ ਕਮਾਈ ਜੋੜ ਕੇ ਰੱਖਦਾ।
ਠੀਕ ਹੈ। ਹੂੰ ਹੂੰ
ਕਹਿੰਦੇ ਜਦੋਂ ਅਸੀਂ ਰੋਂਦੇ ਹਾਂ ਫਿਰ ਸਾਨੂੰ ਕੌਣ ਦੇਖਦਾ?
ਹੂੰ
ਲੋਕੀ ਰੋਂਦੇ ਆ ਤਾਂ ਰੋਂਦੇ ਰਹਿਣ।
ਹੂੰ। ਤੁਹਾਡੇ ਕੋਲ ਇਹ ਤੁਸੀਂ ਰਿਕਾਰਡ ਵਗੈਰਾ ਵੀ ਕੀਤੀਆਂ ਨੇ ਗੱਲਾਂ ਬਾਤਾਂ ਉਹਨਾਂ ਦੀਆਂ?
ਜੀ। ਮੇਰੇ ਕੋਲ ਕੁਛ ਕੁ ਰਿਕਾਰਡਿੰਗਾਂ ਹੈਗੀਆਂ ਨੇ ਜਿਹੜੀ ਮੇਰੇ ਨਾਲ, ਕਿਉਂਕਿ ਮੈਨੂੰ ਪਤਾ ਸੀ ਫਰੋਡ ਆ, ਮੈਂ ਪਹਿਲਾਂ ਹੀ ਰਿਕਾਰਡਿੰਗ ਲਾ ਲਈ ਸੀ।
ਹੂੰ।
ਵੈਸੇ ਤਾਂ ਜਦੋਂ ਮੇਰੀ ਵੈਸੇ ਨੋਰਮਲ ਰਿਕਾਰਡਿੰਗ ਨਹੀਂ ਚੱਲਦੀ ਹੁੰਦੀ, ਜਦੋਂ ਇਹਨਾਂ ਦੀ ਕਾਲ ਆਈ, ਇਹਨਾਂ ਦੀ ਗੱਲਾਂ ਤੋਂ ਮੈਨੂੰ ਲੱਗਾ ਕਿ ਇਹ ਫਰੋਡ ਸਕੈਮ ਕਰ ਰਹੇ ਨੇ, then ਮੈਂ ਰਿਕਾਰਡਿੰਗ ਸਟਾਰਟ ਕਰਤੀ ਸੀ।
ਠੀਕ ਹੈ। ਹੂੰ ਹੂੰ।
ਜੀ।
ਜਿਵੇਂ ਆਪਾਂ ਗੱਲ ਕੀਤੀ ਕਿ ਆਪਾਂ ਫੋਨ ਜਦੋਂ ਕਿਸੇ ਨੂੰ ਕਾਲ ਲਾਉਂਦੇ ਹਾਂ ਤਾਂ ਆਪਾਂ ਨੂੰ ਇੱਕ ਮੈਸੇਜ ਮਿਲਦਾ ਅੱਗੋਂ ਕਿ ਇਹ ਫਰੋਡ ਚੱਲ ਰਹੇ ਆ, ਕੀ ਲੱਗਦਾ ਫਿਰ ਤਾਂ ਬਹੁਤ ਵੱਡੇ ਪੱਧਰ ਜਿਹੜਾ ਸਰਕਾਰਾਂ ਨੂੰ ਵੀ ਇਹ ਅਨਾਉਂਸਮੈਂਟ ਕਰਨੀ ਪੈ ਗਈ ਹੈ?
ਜ਼ਰੂਰ ਸਰ, ਸਰਕਾਰਾਂ ਨੂੰ, ਪੁਲਿਸ ਆਫੀਸਰਸ ਨੂੰ, ਹਰ ਇੱਕ ਅੱਗੇ ਜੋ ਵੀ ਆਫੀਸਰ ਆ ਉਹਨਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਕਿ ਇਹੋ ਜਿਹਿਆਂ ਨੂੰ, ਮਤਲਬ ਜਿਹੜੇ ਇਹਨਾਂ ਦੇ ਇੰਨੇ ਇੰਨੇ ਹੌਸਲੇ ਬੁਲੰਦ ਆ, ਤਾਂ ਸਰਕਾਰ ਕੁਛ ਨਹੀਂ ਕਰ ਰਹੀ ਤਾਂ ਹੀ ਇਹਨਾਂ ਦੇ ਹੌਸਲੇ ਬੁਲੰਦ ਆ ਨਾ ਕਿ ਅਸੀਂ ਕੁਛ ਨਹੀਂ ਕਰ ਸਕਦੇ।
ਹੂੰ ਹੂੰ
ਬਸ ਕਰਨਾ ਚਾਹੀਦਾ ਸਰਕਾਰ ਨੂੰ ਕਿ ਜਿਹੜੇ ਹੋਰ ਲੋਕ ਆ ਉਹਨਾਂ ਦੀ ਜਿਹੜੀ ਕਮਾਈਆਂ ਉਹ ਬਚਣ।
ਹੂੰ।
ਜੀ।
ਆਮ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਉਹ ਕੀ ਗੱਲਬਾਤ ਕਰਨ ਜਾਂ ਕੀ ਉਹਨਾਂ ਦਾ ਫੋਨ ਕਿਵੇਂ ਪਤਾ ਲੱਗਦਾ, ਕੀ ਤੁਹਾਨੂੰ ਐਕਸਪੀਰੀਅੰਸ ਹੋਵੇ?
ਦੇਖੋ ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਆਮ ਲੋਕਾਂ ਨੂੰ ਕਿ ਜਿਵੇਂ ਤੁਹਾਨੂੰ ਕੋਈ ਨੋਰਮਲ ਕਾਲ ਕਰਦਾ ਹੈ ਨਾ, ਮੇਰੇ ਕੋਲ ਨੰਬਰ ਵੀ ਨੇ ਉਹਨਾਂ ਦੇ, 3-4 ਨੰਬਰ ਨੇ।
ਹੂੰ ਠੀਕ ਹੈ।
ਇੱਕ ਉਹਨਾਂ ਨੇ ਮੈਨੂੰ ਨੰਬਰ ਦਿੱਤਾ ਸੀਗਾ ਪੇਮੈਂਟ ਵਾਸਤੇ, ਜਿਹਦੇ 'ਤੇ ਮੈਂ ਬੈਕ ਪੇਮੈਂਟ ਕਰਨੀ ਸੀ। ਇੱਕ ਤੋਂ ਉਹਨਾਂ ਨੇ ਮੈਨੂੰ ਕਾਲ ਕੀਤੀ ਸੀਗੀ, ਹੈ ਨਾ। ਇੱਕ ਵੈਸੇ ਉਹਨਾਂ ਨੇ ਨੰਬਰ ਜਿਹੜੇ ਮੈਨੂੰ ਟੈਕਸਟ ਮੈਸੇਜ ਆਏ ਹੋਏ ਸੀਗੇ।
ਜੀ।
ਅਤੇ ਮੈਂ ਇਹੀ ਕਹਿਣਾ ਚਾਹੁੰਦੀ ਕਿ ਜਦੋਂ ਤੁਹਾਨੂੰ ਕੋਈ ਕਾਲ ਆਉਂਦੀ ਆ, ਪਲੀਜ਼ ਉਹਨੂੰ, ਜਿਵੇਂ ਜ਼ਿਆਦਾਤਰ ਮੈਂ ਜਿਵੇਂ ਉਹ ਸ਼ਿਕਾਰ ਹੀ ਲੇਡੀਜ਼ ਨੂੰ ਕਰਦੇ ਨੇ, ਮੈਂ ਲੇਡੀਜ਼ ਨੂੰ ਹੀ ਕਹਿਣਾ ਚਾਹਾਂਗੀ ਕਿ ਜੇ ਤੁਸੀਂ ਪੈਸੇ ਦੇ ਲਾਲਚ ਵਿੱਚ ਨਾ ਆ ਕੇ, ਹੈ ਨਾ, ਕੋਈ ਵੀ ਪਿੰਨ ਦੱਬਣ ਤੋਂ ਪਹਿਲਾਂ, ਕਿਸੇ ਨੂੰ ਪੇਮੈਂਟ ਕਰਨ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਸੋਚੋ ਕਿ ਜਿਵੇਂ ਤੁਹਾਨੂੰ ਕੋਈ ਕਹਿ ਦਿੰਦਾ ਕਿ ਤੁਹਾਡੇ ਹਸਬੈਂਡ ਦੇ ਪੈਸੇ ਦੇਣੇ ਸੀ, ਮੈਂ ਤੁਹਾਡੇ ਡੈਡ ਦੇ ਦੇਣੇ ਸੀ, ਭਰਾ ਦੇ ਦੇਣੇ, ਕਿਸੇ ਦੇ ਵੀ ਦੇਣੇ ਸੀ, ਪਹਿਲਾਂ ਤੁਸੀਂ ਇਸ ਚੀਜ਼ ਨੂੰ ਕਨਫਰਮ ਕਰੋ, ਉਹਨਾਂ ਦੀਆਂ ਗੱਲਾਂ ਸੁਣੋ ਕਿ ਉਹ ਤੁਹਾਨੂੰ ਕੀ ਕਹਿੰਦੇ ਅਤੇ ਇਸ ਚੀਜ਼ ਨੂੰ ਰਿਕਾਰਡ ਜ਼ਰੂਰ ਕਰੋ ਵੀ ਤੁਸੀਂ ਇਹ ਚੀਜ਼ਾਂ ਤੋਂ ਬਚ ਸਕੋ।
ਹਾਂ। ਹੂੰ। ਬਿਲਕੁਲ
ਜੀ, thank you.
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਗੱਲਬਾਤ ਕੀਤੀ, ਉਹਨਾਂ ਨੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਸਕੈਮਰ ਨੇ ਜਿਹੜੇ ਉਹ ਫੋਨ ਕਾਲ ਕਰਦੇ ਨੇ, ਵਿਸ਼ਵਾਸ ਦੇ ਵਿੱਚ ਲੈ ਕੇ ਸਾਰਾ ਕੁਝ ਕਰਦੇ ਨੇ, ਇੱਕ ਨਕਲੀ ਮੈਸੇਜ ਭੇਜਦੇ ਨੇ, ਜਿਸ ਦੇ ਨਾਲ ਲੋਕਾਂ ਨੂੰ ਹੁੰਦਾ ਕਿ ਸਾਡੇ ਖਾਤੇ ਵਿੱਚ ਪੈਸੇ ਆਏ ਨੇ। ਉਸ ਤੋਂ ਬਾਅਦ ਉਹ ਕਹਿੰਦੇ ਕਿ ਪੈਸੇ ਵੱਧ ਆ ਕੇ ਸਾਨੂੰ ਵਾਪਸ ਕਰ ਦਿਓ। ਤਾਂ ਬੜੇ ਲੋਕ ਹੁੰਦੇ ਨੇ ਖੁਦ ਇਮਾਨਦਾਰ ਬਣਨ ਦੇ ਚੱਕਰ ਵਿੱਚ ਕਿ ਅਸੀਂ ਪੈਸੇ ਵਾਪਸ ਕੀਤੇ ਆ, ਤਾਂ ਆਪਣੇ ਪੈਸੇ ਵੀ ਗਵਾ ਬੈਠਦੇ ਨੇ। ਇਹ ਇੱਕ ਤਰ੍ਹਾਂ ਦਾ ਸਕੈਮ ਨਹੀਂ, ਇਸ ਤਰ੍ਹਾਂ ਦੇ ਹੋਰ ਬਹੁਤ ਸਕੈਮ ਨੇ। ਤਾਂ ਜਦ ਵੀ ਕੋਈ ਤੁਹਾਨੂੰ ਫੋਨ ਕਾਲ ਲਾ ਕੇ ਕੋਈ ਪੈਸੇ ਬਾਰੇ ਜਾਂ ਬੈਂਕ ਡਿਟੇਲ ਬਾਰੇ ਗੱਲਬਾਤ ਕਰੇ ਤਾਂ ਇੱਕ ਵਾਰ ਪਰਿਵਾਰ ਤੋਂ ਜਾਂ ਬੈਂਕ ਦੇ ਵਿੱਚ ਜਾ ਕੇ ਜ਼ਰੂਰ ਕਨਫਰਮ ਕਰ ਲਓ, ਉਸ ਤੋਂ ਬਾਅਦ ਹੀ ਕੋਈ ਫੈਸਲਾ ਲਓ। ਦੇਖਦੇ ਰਹੋ Lok Awaz TV, ਧੰਨਵਾਦ।